ਗੁਰਸਿੱਖ ਕੁੜੀ ਮਹਿਕਪ੍ਰੀਤ ਦਾ ਮਾਮਲਾ ਇਸ ਸਮੇਂ ਸੋਸ਼ਲ ਮੀਡੀਆ ਤੇ ਚਰਚਾ ਦਾ ਕੇਂਦਰ ਬਣਿਆ ਹੋਇਆ ਹੈ। ਕਾਰਨ ਤੁਹਾਨੂੰ ਪਤਾ ਹੀ ਹੈ ਕਿ ਉਹ ਕੈਨੇਡਾ ਵਿੱਚ ਡਿਪਰੈਸ਼ਨ ਦਾ ਸ਼ਿਕਾਰ ਹੋਈ ਸੀ ਅਤੇ ਉਸ ਤੋਂ ਬਾਅਦ ਪੰਜਾਬੀ ਵਲੌਗਰ, ਉਸ ਦਾ ਪਤੀ ਅਤੇ ਸਹੁਰੇ ਪਰਿਵਾਰ ਨੇ ਉਸ ਨੂੰ ਇਕੱਲੀ ਨੂੰ ਇਲਾਜ ਲਈ ਪੰਜਾਬ ਭੇਜ ਦਿੱਤਾ ਸੀ। ਇਹ ਗੱਲ ਸੁਣ ਕੇ ਲੋਕ ਗੁੱਸੇ ਵਿੱਚ ਆ ਗਏ ਕਿ ਪਰਿਵਾਰ ਨੂੰ ਇਸ ਮੁਸੀਬਤ ਦੇ ਸਮੇਂ ਵਿੱਚ ਮਹਿਕ ਨਾਲ ਖੜ੍ਹਨਾ ਚਾਹੀਦਾ ਸੀ, ਬਲਕਿ ਉਹਨਾਂ ਨੇ ਇਹ ਸਭ ਗਲਤ ਕੀਤਾ। ਹਾਲ ਹੀ ਦੇ ਵਿੱਚ ਮਹਿਕ ਨੇ ਇੱਕ ਨਵਾਂ ਵਲੌਗ ਅਪਲੋਡ ਕੀਤਾ ਹੈ, ਜਿਸ ਦਾ ਟਾਈਟਲ ਹੈ ਤੁਹਾਡੇ ਸਵਾਲਾਂ ਦੇ ਜਵਾਬ। ਇਸ ਵੀਡੀਓ ਦੇ ਵਿੱਚ ਉਸਨੇ ਆਪਣੇ ਚਾਹਣ ਵਾਲਿਆਂ ਨੂੰ ਕੁਝ ਅਹਿਮ ਗੱਲਾਂ ਦੱਸੀਆਂ, ਪਰ ਉਸ ਦੀ ਗੱਲਬਾਤ ਸੁਣ ਕੇ ਲੋਕ ਹੋਰ ਭੜਕ ਗਏ ਅਤੇ ਕਾਫੀ ਨੈਗੇਟਿਵ ਕਮੈਂਟ ਵੀਡੀਓਜ਼ ਹੇਠਾਂ ਕਰਨ ਲੱਗੇ। ਮਹਿਕ ਨੇ ਵਲੌਗ ਵਿੱਚ ਕਿਹਾ ਕਿ ਕਈ ਲੋਕ ਉਸਦੇ ਪਰਿਵਾਰ ਬਾਰੇ ਅਤੇ ਉਸਦੇ ਡਿਪਰੈਸ਼ਨ ਨੂੰ ਲੈ ਕੇ ਸਵਾਲ ਪੁੱਛ ਰਹੇ ਹਨ। ਲੋਕ ਜਾਣਨਾ ਚਾਹੁੰਦੇ ਹਨ ਕਿ ਪਰਿਵਾਰ ਉਸਦੇ ਨਾਲ ਕਿਉਂ ਨਹੀਂ ਆਇਆ ਅਤੇ ਕੀ ਉਸਦਾ ਸਹੁਰੇ ਪਰਿਵਾਰ ਨਾਲ ਕੋਈ ਵੱਡਾ ਝਗੜਾ ਹੋਇਆ ਸੀ। ਇਸ ਤੇ ਮਹਿਕ ਨੇ ਜਵਾਬ ਦਿੰਦਿਆਂ ਕਿਹਾ ਕਿ ਇਸ ਵੇਲੇ ਉਹ ਸਾਰੇ ਸਵਾਲਾਂ ਦੇ ਜਵਾਬ ਨਹੀਂ ਦੇਣਾ ਚਾਹੁੰਦੀ। ਉਸ ਦਾ ਕਹਿਣਾ ਸੀ ਕਿ ਹਰ ਗੱਲ ਕਰਨ ਲਈ ਇੱਕ ਢੰਗ ਦਾ ਸਮਾਂ ਹੁੰਦਾ ਹੈ ਅਤੇ ਜਦੋਂ ਉਹ ਸਮਾਂ ਆਏਗਾ, ਉਹ ਖੁੱਲ੍ਹ ਕੇ ਹਰ ਚੀਜ਼ ਬਾਰੇ ਆਪਣੇ ਦਰਸ਼ਕਾਂ ਨੂੰ ਦੱਸੇਗੀ। ਇਹ ਗੱਲ ਸੁਣ ਕੇ ਕਈ ਲੋਕਾਂ ਨੇ ਕਮੈਂਟ ਸੈਕਸ਼ਨ ਵਿੱਚ ਉਸ ਦੇ ਬਾਰੇ ਨਕਾਰਾਤਮਕ ਗੱਲਾਂ ਲਿਖੀਆਂ ਤੇ ਲੋਕ ਲਿਖਦੇ ਹਨ ਕਿ ਭੈਣੇ, ਇਹ ਵਲੌਗਿੰਗ ਵਾਲੀ ਨਕਲੀ ਫੇਕ ਜ਼ਿੰਦਗੀ ਚੋਂ ਬਾਹਰ ਨਿਕਲ ਕੇ ਅਸਲੀ ਜ਼ਿੰਦਗੀ ਜਿਉ। ਲੋਕਾਂ ਨੇ ਆਪਣੀ ਹਰ ਪਲ ਦੀ ਖਬਰ ਦੇਣ ਦੀ ਕੀ ਲੋੜ ਹੈ? ਇਹ ਦਿਖਾਵੇ ਵਾਲੀ ਜ਼ਿੰਦਗੀ ਨਹੀਂ ਸੀ ਗੁਰੂ ਕੇ ਸਿੱਖ ਦੀ, ਜਿਸ ਵਿੱਚ ਸਾਡੇ ਚੰਗੇ ਭਲੇ ਸਿੱਖ ਫਸ ਚੁੱਕੇ ਨੇ ਅੱਜ। ਤੁਸੀਂ ਅੱਜ ਆਹ ਕੀਤਾ, ਇੱਥੇ ਗਏ, ਆਹ ਖਾਧਾ, ਇਸ ਤਰ੍ਹਾਂ ਆਪਣੇ ਬਾਰੇ ਲੋਕਾਂ ਨੂੰ ਦੱਸਣ ਦੀ ਜ਼ਿੰਦਗੀ 'ਚ ਨਹੀਂ ਲੋੜ। ਆਪਣਾ ਅਸਲ ਮੇਲ ਗੁਰੂ ਨਾਲ ਕਰੋ। ਭੈਣੇ, ਨਿਕਲ ਜਾਓ ਇਸ ਵਲੌਗਿੰਗ ਵਾਲੇ ਚਿੱਕੜ 'ਚੋਂ ਤੇ ਗੁਰੂ ਨਾਲ ਜੁੜੋ, ਵਾਹਿਗੁਰੂ ਮਿਹਰ ਕਰੇ। ਵੀਡੀਓ ਦਾ ਟਾਈਟਲ ਕੁਝ ਹੋਰ ਲਿਖਿਆ, ਪਰ ਸਵਾਲਾਂ ਦਾ ਜਵਾਬ ਇੱਕ ਵੀ ਨਹੀਂ ਦਿੱਤਾ। ਸਿੱਖੀ ਜੀਵਨ, ਵਾਹਿਗੁਰੂ ਦਾ ਸਿਮਰਨ ਕਰੋ। ਵੀਡੀਓ ਵਲੌਗਾਂ ਵਿੱਚ ਕੁਝ ਨਹੀਂ ਰੱਖਿਆ। ਗੁਰੂ ਦੇ ਸਿੰਘ ਸੱਜ ਕੇ ਫਾਲਤੂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਪੜ੍ਹੇ ਲਿਖੇ ਹੋ, ਜੌਬ ਕਰੋ, ਆਰਾਮ ਦੀ ਜ਼ਿੰਦਗੀ ਜਿਉ। ਇਹਨਾਂ ਸਭ ਚੀਜ਼ਾਂ ਤੋਂ ਬਾਅਦ ਦਰਸ਼ਕਾਂ ਨੂੰ ਲੱਗ ਰਿਹਾ ਹੈ ਕਿ ਮਹਿਕ ਜਾਣ ਬੁੱਝ ਕੇ ਚੁੱਪੀ ਧਾਰ ਰਹੀ ਹੈ ਤੇ ਜਿਸ ਕਰਕੇ ਉਹਨਾਂ ਦਾ ਗੁੱਸਾ ਹੋਰ ਵੀ ਵਧਦਾ ਜਾ ਰਿਹਾ ਹੈ। ਬਾਕੀ ਜਿਵੇਂ ਹੀ ਮਹਿਕ ਇਸ ਮਸਲੇ ਤੇ ਚੁੱਪੀ ਤੋੜੇਗੀ, ਅਸੀਂ ਤੁਹਾਡੇ ਨਾਲ ਉਹ ਸਾਰੀਆਂ ਗੱਲਾਂ ਜ਼ਰੂਰ ਸਾਂਝੀਆਂ ਕਰਾਂਗੇ। ਤੇ ਬਾਕੀ ਦੋਸਤੋ, ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।